ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਖੱਬੇ ਰਾਜਪੂਤ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਵੀਰ ਦਾ ਮਨਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨੀ ਹੈ ਘਰੇਲੂ ਦੋਸਤੋ ਮੱਝਾ ਵੀਰ ਦਾ ਕੋਈ ਘਰੇਲੂ ਮੱਝਾ ਵੀਰ ਦੇ ਕੋਲ ਕੋਈ ਵਪਾਰ ਦਾ ਕੰਮ ਨਹੀਂ ਜੀ ਬਾਕੀ ਦੋਸਤੋ ਜਿਹੜੀ ਮੱਝ ਤਿੱਜਾ ਸਵੇਰ ਸੁਣੀ ਆ ਤੇ ਦਿਨ ਦੋਸਤੋ ਇਹ ਤੇ ਮੱਝ ਦੇ 16 ਤਰੀਕ ਨੂੰ ਅਜੇ ਦਿਨ ਪੂਰੇ ਹੁੰਦੇ ਆ ਬਾਕੀ ਜਿਹੜੇ ਪਏ ਦਿਨ ਕਦਗਾਠ ਮੈਂ ਦਾ ਦੋਸਤੋ ਚੰਗਾ ਵਾ ਬਰੀਡ ਸੋਹਣੀ ਆ ਪੂਰੀ ਰਾਜੀ ਜੰਮੀ ਪਲੀ ਆ ਡਿਟੇਲ ਆਪਾਂ ਦੋਸਤੋ ਇਸ ਮੱਝ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਨਾ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਬਾਅਦ ਵਿੱਚ ਕੋਈ ਲੰਬੇ ਵਾਲੀ ਗ ਜਲਦੀ ਜਲਦੀ ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਅਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਇਹ ਸਮਝਦੀ ਵੀਰ ਦੇ ਕੋਲ ਪੁੱਛ ਕੇ ਤੁਹਾਡਾ ਸਾਝੀ ਕਰ ਲੈਂਦੇ ਆ ਜੀ ਸਸੀ ਗਾ ਵੀਰ ਜੀ ਸਸੀ ਕੇ ਬਾਈ ਜੀ ਹੋਰ ਠੀਕ ਠਾਕ ਜੀ ਵਧੀਆ ਵਧੀਆ ਆਪਣਾ ਵੀਰ ਦਾ ਐਡਰੈਸ ਇੱਕ ਵਾਰੀ ਬੋਲ ਜੀ ਐਡਰੈਸ ਸਾਡਾ ਪਿੰਡ ਖਬੇ ਰਾਜਪੂਤ ਹਾਂਜੀ ਤੁਸੀਂ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਦਾ ਠੀਕ ਹੈ ਫੋਨ ਨੰਬਰ ਵੀ ਫੋਨ ਨੰਬਰ 9815006986 ਠੀਕ ਹੈ ਜੀ ਨਾਮ ਵੀਰ ਨਾਮ ਮਨਦੀਪ ਸਿੰਘ ਠੀਕ ਹੈ ਮੈਂ ਪਹਿਲਾਂ ਦੱਸਤਾ ਭਾ ਜਿਵੇਂ ਮੱਝ ਆਪਣੀ ਇਹ ਘਰੇਲੂ ਆ ਕੋਈ ਵਪਾਰ ਦਾ ਕੰਮ ਨਹੀਂ ਇਹਦਾ ਹਾਂਜੀ ਹਾਂਜੀ ਠੀਕ ਹੈ ਜੀ ਕਿੰਨਾ ਟਾਈਮ ਇਹਦੇ ਸੁੰਦੇ ਵਿੱਚ ਗਿਆ ਟਾਈਮ ਹੈ ਗਏ ਇਹ ਦੱਸ ਦਿੰਦਾ ਹੈ ਦੱਸ ਦੇਣ ਪਏ ਹਾਂਜੀ ਯਾਨੀ ਕੋ 16 ਤਰੀਕ ਨੂੰ ਦੇਣੇ ਪੂਰੇ ਹੁੰਦੇ ਨੇ ਜਿਹੜੇ ਬੀਤੇ ਦੱਸਿਆ ਹੈ ਪਾਣ ਤੇ ਰਾਜੀ ਇਹ ਮੱਝ ਦਿਨ ਵੱਧ ਵੀ ਖਾੜ ਸਕਦੀ ਹੈ ਨਾ ਹਾਂਜੀ ਹਾਂਜੀ ਤੇ ਇਹ ਵੀਰੇ ਆਪਣੇ ਪਹਿਲੇ ਸਵੇਰੇ ਨੇ ਕਿੰਨਾ ਕੁ ਦੁੱਧ ਚੋਆਇਆ ਪਹਿਲੇ ਸਵੇਰੇ ਗਏ 12 ਨਾਲ 10 12 ਕਿਲੋ ਦੁੱਧ ਅਛਾ ਜੀ ਹਾਂਜੀ 12 ਕਿਲੋ ਲੀਟਰ ਦੇ ਲਗਭਗ ਦੁੱਧ ਚੋਆਇਆ ਨੇ ਹਾਂਜੀ ਠੀਕ ਹੈ ਜੀ ਤੋਰੀ ਵੀਰ ਖੋਲ ਕੇ ਦਿਖਾਈਏ ਕੋਤਨੇ ਕੋਨੇ ਦੋਸਤੋ ਵੇਣ ਤੁਹਾਨੂੰ ਵੀਰ ਨੇ ਦੱਸ ਦਿੱਤੀ ਕਿ ਤਿਆਰੀ 16 ਤਰੀਕ ਦੇ ਲੱਗ ਬਣ ਜਿਹੜੇ ਗੇਂਦ ਦੇ ਪੂਰੇ ਐਨੂੰ ਵੇਖ ਲਦੇ। ਕੱਢ ਕੱਢ ਦੋਸਤੋ ਮੈਂ ਤਾਂ ਚੰਗਾ ਵਾ। ਪਿੱਠ ਪੁੜੇ ਦੀ ਦੋਸਤੋ ਚੜਾਈ ਚੈੱਕ ਕਰ ਲੋ। ਆਰਡਰ ਦੋਸਤੋ ਸੋਹਣਾ ਤਿਆਰ ਕਰੀਂ ਦੀ ਕਰਮਾ ਵਾਲੇ ਥਾਣਾ ਥਾਣੇ ਦੋਸਤੋ ਕੁਆਲਿਟੀ ਬਹੁਤ ਵਧੀਆ ਐਨੂੰ ਵੀਰ ਮੋੜ ਦਿੰਦੇ। ਰਾਜੀ ਆ ਦੋਸਤੋ ਪੂਰੀਆਂ ਜੰਮੀ ਪੱਲੀ ਆ ਚੰਗੀ ਸੇਵਾ ਕੀਤੀ ਹੈ ਵੀਰ ਨੇ। ਸੁਨਾ ਤੁਹਾਨੂੰ ਦੀ ਕੁਆਲਿਟੀ ਦੋਸਤੋ ਤੁਹਾਨੂੰ ਮੈਂ ਸਾਈਡ ਤੋਂ ਦਿਖਾ ਦੇਣਾ ਕਿ ਆਹ ਚੈੱਕ ਕਰ ਲਓ ਬੰਦ ਬੰਦੇ ਵੀ ਬੰਦ ਇਹ ਵੀ ਬੰਦਿਤ ਦੋਸਤੋ ਇਹ ਜਿਹੜੇ ਵਲਟ ਲੰਜੜੀਆਂ ਪਈਆਂ ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਜੀ ਸੂਨ ਦੇ ਸਮੇਂ ਤੱਕ ਦੋਸਤੋ ਜਿਹੜੀਆਂ ਇਹਨੇ ਵਲਟਾਂ ਪੂਣੇ ਚੱਕ ਦੇਣੀਆਂ ਹਨ ਹਨਾ ਤੁਹਾਨੂੰ ਦੀ ਕੁਆਲਿਟੀ ਦੋਸਤੋ ਬੰਦੇ ਦੇ ਪਾਸੋਂ ਚੈੱਕ ਕਰਵਾ ਦੇਣਾ ਫੇਸ ਕੁਆਲਿਟੀ ਵੀ ਕਰ ਲੋ ਚੱਤ ਤੇਜਾ ਸੂਆ ਸੁਣੀ ਭਾਈ ਹਾਂਜੀ ਹਾਂਜੀ ਤੇਜਾ ਸੂਆ ਦੋਸਤੋ ਸੂਨ ਜਾ ਰਹੀ ਹੈ ਕਰਮਾ ਇਹ ਸ਼ਾ ਵੀਰ ਮੋਲੇ ਦਾ ਕੀ ਕਰਦੇ ਆ ਮੋਲੇ ਦਾ 1 ਲੱਖ 50000 ਇਹਨਾਂ ਕ ਮੰਨਤਣ ਨੂੰ ਸਕਦਾ ਮੰਨਤਣ ਕਰਦਾ ਹੈ ਲੱਖ ਪੂਰਾ ਕਰਦਾ ਹੈ 50000 ਕਰਦਾ ਹੈ 1 50000 95000 ਰਿਆ ਨੇ ਹਾਂ 1 ਲੱਖ 5 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਕੀਤੀ ਆ ਤੇ 95000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਨ ਹੋ ਜੂਗਾ ਜਿਹੜਾ ਕੋਈ ਵੀਰ ਭਰਾ ਖੇਦਣਾ ਹੋਗਾ। ਬਾਕੀ ਦੋਸਤੋ ਮੱਝ ਬਾਰੀਕ ਚਮੜੀ ਸਿੰਗਲ ਲੱਡੀ ਦੋਸਤੋ ਆ ਚੈੱਕ ਕਰ ਲਓ। ਨਾਰਮਲ ਸੇਵਾ ਤੇ ਦੋਸਤੋ ਦੁੱਧ ਨੇ ਵੀਰ ਕਹਿੰਦਾ ਵੀ 12-13 ਕਿਲੋ ਜਿਹੜਾ ਚਵਾਇਆ ਵਾ ਪਹਿਲੇ ਸੋਇਆਂ ਦੇ ਵਿੱਚ। ਬਾਕੀ ਦੋਸਤੋ ਸਭ ਤੋਂ ਵੱਡੀ ਗੱਲ ਹੈ ਦੁੱਧ ਘੜੀ ਸੇਵਾ ਤੇ ਜਿੱਦਾਂ ਦੀ ਸੇਵਾ ਕਰੋਗੇ ਦੁੱਧ ਕਰਮਾਲੀਆਂ ਉਦਾਂ ਦਾ ਚਵਾ ਦਿੰਦੀਆਂ। ਨੰਬਰ ਜਿਹੜਾ ਵੀਰ ਦਾ ਦੋਸਤੋ ਮੈਂ ਸਕਰੀਨ ਤੇ ਚੱਲਦਾ ਕਰਨੂੰਗਾ ਤੇ ਡਰੈਸ ਇੱਕ ਵਾਰੀ ਵੀਰ ਅਸੀਲ ਤੇ ਜਿਹੜਾ ਸ਼੍ਰੀ ਤਰਨਤਨ ਸਾਹਿਬ ਫੋਨ ਨੰਬਰ ਵੀਰੇ ਇੱਕ ਦੀ ਆਪਣਾ ਫੇਰ ਬੋਲਦੇ 9815006988 ਠੀਕ ਹੈ ਜੀ ਨੰਬਰ ਦੋਸਤੋ ਮੈਂ ਸਕਰੀਨ ਤੇ ਵੀ ਚਲਾ ਦੂੰਗਾ ਜਿਹੜੇ ਵੀਰ ਨੂੰ ਦੋਸਤੋ ਮਾਝ ਪਸੰਦ ਆਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਦੋਸਤੋ ਮਾਝ ਦੇ ਖਰੀਦ ਸਕਦੇ ਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ